ਸਾਡੇ ਕੋਲ ਦੋ ਸੌ ਰੁਪਏ ਸੁਕੇਅਰ ਫੁੱਟ ਤੋਂ ਸ਼ੁਰੂ ਹੋ ਜਾਂਦੇ ਨੇ ਜੀ ਜੋ ਡੋਰ। ਅਗਰ ਕਸਟਮਰ ਆਪਣੇ ਕੋਲੋਂ ਕੋਈ ਗੂਗਲ 'ਚੋਂ ਸਰਚ ਕਰਕੇ ਡਿਜ਼ਾਈਨ ਬਣਵਾਉਣਾ ਚਾਹੁੰਦਾ, ਕੋਈ ਫੋਰਨ ਕੰਟਰੀ ਦਾ, ਕੋਈ, ਹਾਂਜੀ, ਹਵੇਲੀ ਟਾਈਪ ਕੋਈ ਵੀ ਡਿਜ਼ਾਈਨ ਬਣਵਾਉਣਾ ਚਾਹੁੰਦਾ, ਆਪਣੇ ਅਕੋਰਡਿੰਗ ਬਣਵਾ ਸਕਦਾ।
ਉਹ ਆਰਡਰ ਦੇ ਜੂਗਾ ਜੀ।
ਪੰਦਰਾਂ ਤੋਂ ਪੱਚੀ ਸਾਲ ਦੀ ਇਹਨਾਂ ਦੀ ਗਾਰੰਟੀ ਰਹਿਣ ਵਾਲੀ ਹੈ ਜੀ।
ਜੀ।
ਜਿਹੜੀ ਚੀਜ਼ ਦੀ ਜੋ ਵੀ ਅਸੀਂ ਗਾਰੰਟੀ ਦਿੰਦੇ ਆ, ਉਹ ਕਸਟਮਰ ਸਾਡੇ ਤੋਂ ਰਿਟਰਨ 'ਚ ਲੈ ਸਕਦਾ ਜੀ।
ਠੀਕ ਹੈ ਜੀ।
ਸਾਨੂੰ ਕਸਟਮਰ ਵੱਲੋਂ ਸਾਈਜ਼ ਚਾਹੀਦੇ ਨੇ ਤੇ ਉਹਨਾਂ ਦੀ ਪਸੰਦ ਦਾ ਡਿਜ਼ਾਈਨ ਚਾਹੀਦਾ।
ਡਿਜ਼ਾਈਨ ਚਾਹੀਦਾ। J B group and J B doors Zirakpur ਵਿਖੇ, ਤੇ ਅੱਜ ਤੁਹਾਨੂੰ ਆਪਾਂ ਇੱਥੇ ਦਰਵਾਜ਼ਿਆਂ ਦੀ ਕੁਆਲਿਟੀ ਬਾਰੇ ਜਾਣਾਂਗੇ ਤੇ ਰੇਟ ਜਿੰਨੇ ਕੁ ਵਾਜਬ ਰੇਟ ਨੇ ਇਹਨਾਂ ਦੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਆਪਾਂ ਸਾਰੀ ਵਿਜ਼ਿਟ ਕਰਵਾਵਾਂਗੇ ਤੁਹਾਨੂੰ। ਸ਼ੋਰੂਮ ਤੇ ਆਪਾਂ ਪਹੁੰਚੇ ਹਾਂ ਤੇ ਤੁਸੀਂ ਵੀ ਵਿਜ਼ਿਟ ਕਰਨਾ। ਆਪਾਂ ਇੱਕ ਵਾਰੀ ਗੱਲਬਾਤ ਕਰਾਂਗੇ ਕਿੱਥੇ ਆਪਾਂ ਕਿਹੜੀ ਲੋਕੇਸ਼ਨ ਹੈ, ਦੁਬਾਰਾ ਤੋਂ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਮ, ਇੱਕ ਵਾਰੀ ਆਪਣੀ ਲੋਕੇਸ਼ਨ ਤੇ ਆਪਣਾ ਨਾਮ, ਜਿਹੜੀ ਆਪਣਾ ਫਰਮ ਦਾ ਨਾਮ ਹੈ ਜੀ, ਉਹ ਜ਼ਰੂਰ ਦੱਸ ਦਿਓ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ, ਰੇਟਾਂ ਦੀ ਵੀ ਗੱਲਬਾਤ ਕਰਾਂਗੇ, ਜੋ ਆਪਣੇ ਕੋਲ ਕੁਆਲਿਟੀ ਦੇ ਡੋਰ ਵਗੈਰਾ ਨੇ ਉਹਨਾਂ ਦੀ ਵੀ ਗੱਲਬਾਤ ਕਰਾਂਗੇ।
ਹਾਂਜੀ, ਬਿਲਕੁਲ, ਤੁਸੀਂ ਜੇਬੀ ਗਰੁੱਪ 'ਚ ਆਏ ਹੋ ਜੀ। ਜੇਬੀ ਗਰੁੱਪ ਜ਼ੀਰਕਪੁਰ 'ਚ, ਕਾਲਕਾ ਸ਼ਿਮਲਾ ਹਾਈਵੇ, ਬਲਟਾਨਾ ਲਾਈਟਸ ਵਿੱਚ। ਸਕਰੀਨ ਤੇ ਦਿੱਤੇ ਗਏ ਨੰਬਰ ਤੇ ਲੋਕੇਸ਼ਨ ਵੀ ਮੰਗਵਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ।
ਤੇ ਮੈਮ, ਦਿਖਾਈਏ ਜੀ ਅੱਗੇ ਡੋਰਸ ਦੀ ਕੁਆਲਿਟੀ ਵਗੈਰਾ, ਜੋ ਵੀ ਆਪਣੇ ਕੋਲ ਰੇਟ ਵਗੈਰਾ ਰਹਿੰਦੇ ਆ, ਜੋ ਵੀ ਆਪਾਂ ਕਹਿਣ ਦਾ ਮਤਲਬ ਦਰਵਾਜ਼ਿਆਂ ਬਾਰੇ ਜੋ ਵੀ ਆਪਾਂ ਗੱਲਬਾਤ ਕਰਾਂਗੇ ਜੀ।
ਹਾਂਜੀ,
ਕਿਸੇ ਨੇ ਕੋਠੀ ਬਣਾਉਣ ਲੱਗਣਾ, ਮਨ ਦੇ ਵਿੱਚ ਵਹਿਮ ਨਾ ਰਹੇ ਕੋਈ, ਇੱਕ ਵਾਰੀ ਆਪਣੀ ਕੁਆਲਿਟੀ ਤੇ ਆਪਣੇ ਰੇਟ ਸਾਰਾ ਕੁਝ ਆਪਾਂ ਦਿਖਾ ਦਾਂਗੇ। ਕਹਿਣ ਦਾ ਮਤਲਬ ਇੱਥੇ ਆ ਕੇ ਤਸੱਲੀ ਹੋ ਜੇ। ਸਾਰਾ ਦੱਸਿਓ ਜੀ।
ਬਿਲਕੁਲ ਬਿਲਕੁਲ, ਹਰੇਕ ਤਰ੍ਹਾਂ ਦੀ ਤਸੱਲੀ ਕਰਵਾਵਾਂਗੇ ਸਰ ਤੁਹਾਡੀ ਅਸੀਂ।
ਠੀਕ ਹੈ ਜੀ।
ਇੱਥੇ ਜਿਹੜੇ ਸਾਡੇ ਖੁਦ ਅਸੀਂ ਫੈਕਟਰੀ ਸਾਡੀ ਡੇਰਾ ਬਸੀ ਹੈ, ਕਸਟਮਰ ਵਿਜ਼ਿਟ ਵੀ ਕਰ ਸਕਦਾ, ਡੋਰ ਬਣਦੇ ਦੇਖਣਾ ਚਾਹੁੰਦਾ ਉਹ ਵੀ ਦੇਖ ਸਕਦਾ।
ਜੀ। ਜੀ।
ਸਾਡੇ ਕੋਲ ਦੋ ਸੌ ਰੁਪਏ ਸੁਕੇਅਰ ਫੁੱਟ ਤੋਂ ਸ਼ੁਰੂ ਹੋ ਜਾਂਦੇ ਨੇ ਜੀ ਜੋ ਡੋਰ ਆ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਾਗਵਾਨ ਦੀ ਲੱਕੜ ਵਿੱਚ ਬਣੇ ਹੋਏ ਨੇ।
ਜੀ।
ਬਹੁਤ ਹੀ ਬਜਟ ਫਰੈਂਡਲੀ ਡੋਰ ਹੈ। ਕੋਈ ਕਸਟਮਰ ਹਵੇਲੀ ਬਣਾ ਰਿਹਾ, ਹੋਟਲ ਬਣਾ ਰਿਹਾ, ਪੀਜੀ ਬਣਾ ਰਿਹਾ, ਉਹਨੇ ਮੇਨ ਡੋਰ ਲਈ ਬਹੁਤ ਹੀ ਅਲੱਗ ਤਰ੍ਹਾਂ ਦਾ ਡਿਜ਼ਾਈਨ ਲੈਣਾ, ਚੌਗਾਠਾਂ ਲੈਣੀਆਂ ਨੇ, ਵਿੰਡੋਜ਼ ਬਣਵਾਉਣੀਆਂ ਨੇ, ਹਰੇਕ ਤਰ੍ਹਾਂ ਦਾ ਜਿਹੜਾ ਮਟੀਰੀਅਲ ਹੈ ਉਹ ਸਾਡੇ ਕੋਲ ਬਣ ਕੇ ਤਿਆਰ ਹੋ ਕੇ ਜਾਏਗਾ ਜੀ।
ਜੀ ਮੈਮ। ਮੈਮ, ਇੱਕ ਨਾ ਸਾਨੂੰ ਇਹ ਦੱਸੋ ਜੀ ਸਟਾਰਟਿੰਗ ਦੇ ਵਿੱਚ, ਜਿਵੇਂ ਕਿ ਆਪਾਂ ਇੱਧਰ ਦਿਖਾ ਰਹੇ ਹਾਂ ਹਨਾ, ਇੱਧਰ ਡਿਸਪਲੇ ਕੀਤੀ ਹੋਈ ਹੈ, ਆਪਣੇ ਕੋਲੇ ਕਿਸ ਕਿਸ ਤਰ੍ਹਾਂ ਦੇ ਇਹਨਾਂ ਦੀਆਂ ਅਲੱਗ-ਅਲੱਗ ਕਿਸਮਾਂ ਨੇ ਜੀ ਡੋਰ ਦੀਆਂ, ਇਹ ਜ਼ਰੂਰ ਦੱਸੋ ਜੀ।
ਹਾਂਜੀ ਹਾਂਜੀ, ਬਿਲਕੁਲ, ਅਸੀਂ ਸੈਕਸ਼ਨ ਵਾਈਜ਼ ਜਿਹੜਾ ਲਗਾ ਰੱਖਿਆ ਇੱਥੇ।
ਉਹ ਦੱਸੀ ਜਾਇਓ ਜੀ ਸਾਨੂੰ।
ਹਾਂਜੀ, ਜਿਹੜਾ ਹੁਣ ਤੁਸੀਂ ਇਹ ਟੀਕ ਡੋਰ ਦੇ ਅੱਗੇ ਖੜੇ ਹੋ, ਇਹ ਜਿਹੜੇ ਡੋਰ ਲੱਗੇ ਹੋਏ ਨੇ ਇਹ ਟੀਕ 'ਚ ਲੱਗੇ ਹੋਏ ਨੇ। ਜਿਵੇਂ ਇਹ ਟੀਕ ਪਲਾਈ ਵਿੱਚ ਲੱਗਿਆ ਹੋਇਆ ਸਰ, ਠੀਕ ਹੈ ਜੀ।
ਟੀਕ 'ਚ ਜੀ। ਜੀ।
ਇਹ ਫਲਸ਼ ਡੋਰ ਲੱਗਿਆ ਹੋਇਆ, ਡਿਜ਼ਾਈਨ ਟੀਕ ਤੇ ਹੈ ਜੀ, ਪਾਈਨ ਦਾ ਬੋਰਡ ਹੈ।
ਜੀ।
ਇਹ ਵੀ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਟੀਕ ਤੇ ਡਿਜ਼ਾਈਨ ਬਣਿਆ ਹੋਇਆ, ਪਾਈਨ ਦਾ ਬੋਰਡ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪੰਦਰਾਂ ਤੋਂ ਪੱਚੀ ਸਾਲ ਦੀ ਇਹਨਾਂ ਦੀ ਗਾਰੰਟੀ ਰਹਿਣ ਵਾਲੀ ਹੈ ਜੀ।
ਜੀ।
ਜਿਹੜੀ ਚੀਜ਼ ਦੀ ਜੋ ਵੀ ਅਸੀਂ ਗਾਰੰਟੀ ਦਿੰਦੇ ਆ, ਉਹ ਕਸਟਮਰ ਸਾਡੇ ਤੋਂ ਰਿਟਰਨ 'ਚ ਲੈ ਸਕਦਾ ਜੀ।
ਠੀਕ ਹੈ ਜੀ।
ਸਾਨੂੰ ਕਸਟਮਰ ਵੱਲੋਂ ਸਾਈਜ਼ ਚਾਹੀਦੇ ਨੇ ਤੇ ਉਹਨਾਂ ਦੀ ਪਸੰਦ ਦਾ ਡਿਜ਼ਾਈਨ ਚਾਹੀਦਾ।
ਡਿਜ਼ਾਈਨ ਚਾਹੀਦਾ ਜੀ।
ਹਾਂਜੀ, ਸਾਡੇ ਕੋਲ ਕਸਟਮਰ ਪਸੰਦ ਕਰਦਾ ਤਾਂ ਵੀ, ਅਗਰ ਕਸਟਮਰ ਆਪਣੇ ਕੋਲੋਂ ਕੋਈ ਗੂਗਲ 'ਚੋਂ ਸਰਚ ਕਰਕੇ ਡਿਜ਼ਾਈਨ ਬਣਵਾਉਣਾ ਚਾਹੁੰਦਾ, ਕੋਈ ਫੋਰਨ ਕੰਟਰੀ ਦਾ, ਕੋਈ, ਹਾਂਜੀ, ਹਵੇਲੀ ਟਾਈਪ ਕੋਈ ਵੀ ਡਿਜ਼ਾਈਨ ਬਣਵਾਉਣਾ ਚਾਹੁੰਦਾ, ਆਪਣੇ ਅਕੋਰਡਿੰਗ ਬਣਵਾ।
ਉਹ ਆਰਡਰ ਦੇ ਜੂਗਾ ਜੀ।
ਤੋਂ ਇਲਾਵਾ ਜਿਹੜੇ ਤੁਸੀਂ ਡਿਜ਼ਾਈਨ ਦੀ ਗੱਲ ਕਰ ਰਹੇ ਹੋ, ਕਸਟਮਰ ਨੇ ਗੁਰੂ ਘਰ ਲਈ ਬਣਵਾਉਣਾ ਹੈ, ਆਪਣੇ ਵਾਸਤੂ ਦੇ ਅਕੋਰਡਿੰਗ ਬਣਵਾਉਣਾ ਹੈ, ਕੋਈ ਮੰਦਿਰ ਲਈ ਬਣਵਾਉਣਾ ਹੈ, ਕੁਛ ਵੀ, ਕੋਈ ਵੀ ਡੋਰ ਕਿਸੇ ਵੀ ਰਿਲੀਜਨ ਦੇ ਅਕੋਰਡਿੰਗ ਬਣਵਾਉਣਾ, ਤਾਂ ਅਸੀਂ ਉਹ ਵੀ ਕਸਟਮਾਈਜ਼ ਕਰਕੇ ਦੇਵਾਂਗੇ ਜੀ।
ਜੀ। ਆ ਜਾਓ ਮੈਮ, ਇੱਧਰ ਵੀ ਦਿਖਾ ਦਈਏ ਜੀ ਆਪਾਂ ਹੋਰ। ਤੇ ਮੰਨ ਕੇ ਚੱਲੋ ਜਿੱਦਾਂ ਇਹ ਡੋਰਸ ਬਣਦੇ ਜੀ, ਇਹਦੇ ਵਿੱਚ ਜਿਵੇਂ ਬੋਰਡ ਕਹਿ ਦਿੰਦੇ ਜੀ ਆਪਾਂ ਨਾ, ਬੋਰਡ ਦੇ ਉੱਪਰ ਕਈ ਵਾਰੀ ਸਰਮਾਇਕਾ ਲੱਗ ਜਾਂਦਾ ਜਾਂ ਬੋਰਡ ਦੇ ਉੱਪਰ ਡਿਜ਼ਾਈਨ ਵਗੈਰਾ ਬਣ ਜਾਂਦਾ, ਉਹ ਉਦਾਂ ਹੀ ਬਣਿਆ ਹੋਇਆ ਜੀ ਆਹ?
ਹਾਂਜੀ ਜੀ। ਹਾਂਜੀ ਹਾਂਜੀ ਜੀ। ਨਹੀਂ ਸਰ, ਇਹ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਸੋਲਿਡ ਵੁੱਡ ਤੇ ਬਣਿਆ ਹੋਇਆ। ਇਹ ਸਾਗਵਾਨ ਦੀ ਸੋਲਿਡ ਵੁੱਡ ਤੇ ਡਿਜ਼ਾਈਨ ਬਣਿਆ ਹੋਇਆ, ਪੂਰਾ ਸੀ ਐਨ ਸੀ ਨਾਲ ਡਿਜ਼ਾਈਨ ਬਣਿਆ ਹੋਇਆ ਸਰ ਇਹ।
ਅੱਛਾ, ਕਹਿਣ ਦਾ ਮਤਲਬ ਇਹ ਸਾਗਵਾਨ ਦੀ ਇੱਕ ਲੱਕੜ ਪੂਰੀ ਪਰਾਈ ਪੋਰਾ ਚੀਰ ਕੇ ਉਹਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ ਹੈ, ਵਿੱਚੋਂ ਥੋਥੇ ਵਾਲੀ ਤਾਂ ਨਹੀਂ ਗੱਲ ਕੋਈ ਇਦਾਂ ਦੀ?
ਹਾਂਜੀ ਸਰ, ਬਿਲਕੁਲ ਜੀ ਬਿਲਕੁਲ। ਇਹ ਕੋਈ ਨਹੀਂ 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 ਸਰ, ਫੁੱਲ ਸੋਲਿਡ ਵੁੱਡ ਤੇ ਬਣਿਆ ਹੋਇਆ ਜੀ ਇਹ।
ਜੀ
ਇਹ ਪੀਯੂ ਪਾਲਿਸ਼ ਕੀਤੀ ਹੋਈ ਹੈ, ਇਹ ਆਪਸ਼ਨਲ ਰਹਿੰਦੀ ਹੈ।
ਜੀ, ਠੀਕ ਹੈ,
ਅਸੀਂ ਤੁਹਾਨੂੰ ਇਹਦੇ ਵਿੱਚ ਸੀ ਐਨ ਸੀ ਵਿੱਚ ਬਿਨਾਂ ਪਾਲਿਸ਼ ਦੇ ਵੀ ਡਿਜ਼ਾਈਨ ਦਿਖਾਵਾਂਗੇ।
ਉਹ ਅਗਲਾ ਚਾਹੇ ਬਾਅਦ ਚ ਕਰਵਾ ਲੇ।
ਹਾਂਜੀ, ਕਸਟਮਰ ਨੂੰ ਕੋਈ ਡਾਊਟ ਨਾ ਰਹੇ, ਅਸੀਂ ਤੁਹਾਨੂੰ ਬਿਨਾਂ ਪਾਲਿਸ਼ ਤੋਂ ਵੀ ਸਾਰੇ ਡਿਜ਼ਾਈਨ ਜਿਹੜੇ ਉਹ ਦਿਖਾ ਸਕਦੇ ਹਾਂ।
ਠੀਕ, ਅੱਗੇ ਦਿਖਾ ਦਿਓ ਜੀ। ਤੇ ਦੋਸਤੋ, ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਡਿਜ਼ਾਈਨ ਇੱਕ ਤੋਂ ਇੱਕ ਸ਼ਾਨਦਾਰ ਡਿਜ਼ਾਈਨ ਹੈ ਉਹ।
ਪਾਈਨ ਦੀ ਵੁੱਡ 'ਚ ਬਣਿਆ ਹੋਇਆ।
ਅੱਛਾ ਜੀ,
ਹਾਂਜੀ, ਕੋਈ ਕਸਟਮਰ ਸਾਗਵਾਨ ਦੀ ਵੁੱਡ 'ਚ ਨਹੀਂ ਬਣਵਾਉਣਾ ਚਾਹੁੰਦਾ, ਮੇਨ ਡੋਰ ਆਪਣਾ ਵੁੱਡ 'ਚ ਬਣਵਾਉਣਾ ਚਾਹੁੰਦਾ, ਤਾਂ ਉਹ ਇਸ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਪਾਈਨ ਦੀ ਲੱਕੜ 'ਚ ਵੀ ਕਰਵਾ ਸਕਦਾ।
ਜੀ
ਇਹ ਦੇਖਦੇ ਹੋ, ਜਿਹੜੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਸਰ, ਇਹ ਥ੍ਰੀ ਡੀ ਵਿੱਚ ਡਿਜ਼ਾਈਨ ਬਣੇ ਹੋਏ ਨੇ ਜੀ, ਸੀ ਐਨ ਸੀ ਦੀ ਮਸ਼ੀਨ ਨਾਲ ਬਣੇ ਹੋਏ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਪੇਂਟ ਪਾਲਿਸ਼ ਹੈ ਜਿਹੜਾ ਕਸਟਮਰ ਆਪਣੀ ਚੋਇਸ ਦਾ ਕਰਵਾ ਸਕਦਾ ਜੀ।
ਠੀਕ। ਚਾਹੇ ਤੋਂ ਚਾਹੇ ਇੱਥੇ ਮੰਨ ਕੇ ਚਲੋ ਜਿੱਦਾਂ ਆਹ ਹੋਇਆ ਹੋਇਆ, ਤੁਹਾਡੇ ਤੋਂ ਡੋਰ ਰੈਡੀ ਕਰਵਾ ਲਏ ਇਕੱਲੇ, ਜੇ ਅਗਲੇ ਨੇ ਕਹਤਾ ਅਸੀਂ ਜਿਵੇਂ ਡੀਕੋ ਪੇਂਟ ਕਰਵਾਉਣਾ ਜਾਂ ਜਾ ਕੇ ਕੁਝ ਵੀ ਕਰਵਾਉਣਾ, ਕਿੱਦਾਂ ਵੀ ਪਾਲਿਸ਼ ਕਰਵਾਉਣੀ, ਉਹ ਘਰੇ ਕਰਵਾਉਣੀ ਹੈ, ਤੁਸੀਂ ਉੱਦਾਂ ਵੀ ਬਣਵਾ ਕੇ ਦੇ ਦਿਓ।
ਹਾਂਜੀ ਸਰ। ਜੀ ਸਰ। ਹਾਂ ਹਾਂਜੀ ਹਾਂਜੀ ਬਿਲਕੁਲ।
ਠੀਕ ਹੈ
ਸਾਡੇ ਤੋਂ ਕਸਟਮਰ ਰॉ 'ਚ ਲੈਣਾ ਚਾਹੁੰਦਾ, ਰॉ 'ਚ ਲੈ ਲੇ ਟਾਈਪ ਆਪਣਾ।
ਜੀ। ਮੈਡਮ, ਜਿਹੜਾ ਹਵੇਲੀ ਦੇ ਹਵੇਲੀ ਦੇ ਜਿੱਦਾਂ ਆਪਾਂ ਨਾ ਹਵੇਲੀ ਦੇ ਲੱਗਿਆ ਗੇਟ ਦੇਖਦੇ ਹਾਂ ਜ਼ਿਆਦਾਤਰ, ਜਿਵੇਂ ਕੋਕੇ ਵਗੈਰਾ ਉਹਦੇ ਚ ਲਾਏ ਹੁੰਦੇ ਨੇ, ਉਹ ਜਿਹੜਾ ਪਿੱਤਲ ਦਾ ਕੰਮ ਕੀਤਾ ਹੁੰਦਾ, ਉਹ ਵੀ ਤਿਆਰ ਕਰਦੇ ਆ ਜੀ ਆਪਾਂ, ਜਿਹੜਾ ਮਰਜ਼ੀ ਸਾਈਜ਼ ਹੈ?
ਹਾਂਜੀ ਹਾਂਜੀ ਹਾਂਜੀ, ਬਰਾਸ ਦਾ ਸਰ। ਹਾਂਜੀ ਹਾਂਜੀ ਬਿਲਕੁਲ ਸਰ। ਹਾਂਜੀ ਹਾਂਜੀ ਸਰ, ਬਿਲਕੁਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕਸਟਮਰ ਬਰਾਸ ਵਾਲੇ ਡਿਜ਼ਾਈਨ ਅੱਜ ਕੱਲ੍ਹ ਬਹੁਤ ਚੱਲ ਰਹੇ ਨੇ, ਉਹ ਵੀ ਅਸੀਂ ਤਿਆਰ ਕਰਵਾ ਕੇ ਦਿੱਤੇ ਆ।
ਮੈਮ ਇੱਕ
ਕਸਟਮਰ ਉਹ ਵੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਉਹ ਤਿਆਰ ਕਰਵਾ ਸਕਦਾ ਜੀ। ਇਹ ਦੇਖੋ ਤੁਸੀਂ, ਗਣਪਤੀ ਜੀ ਵਾਲਾ ਡੋਰ ਅਸੀਂ ਬਣਾਇਆ ਹੋਇਆ, ਜਿਵੇਂ ਤੁਸੀਂ ਮੰਦਿਰ ਲਈ ਕਿਸੇ ਨੇ ਬਣਵਾਉਣਾ, ਗੁਰੂ ਘਰ ਲਈ ਸਤਨਾਮ ਵਾਹਿਗੁਰੂ ਜੀ ਲਿਖਵਾ ਕੇ ਬਣਵਾਉਣਾ ਹੈ ਨਾ, ਕਿਸੇ ਵੀ ਤਰ੍ਹਾਂ ਦਾ ਬਣਵਾਉਣਾ, ਉਹ ਅਸੀਂ ਤਿਆਰ ਕਰਕੇ ਦੇਵਾਂਗੇ ਜੀ।
ਜੀ। ਜੀ। ਇੱਕ ਮੈਨੂੰ ਇਹ ਦੱਸੋ ਜੀ, ਜਿੱਦਾਂ ਇਹ ਡੋਰ ਆ ਗਏ, ਡੋਰ ਬਣਵਾ ਲਿਆ ਅਗਲੇ ਨੇ, ਆਰਡਰ ਤੁਹਾਨੂੰ ਦੇਤਾ, ਉਸ ਤੋਂ ਬਾਅਦ ਤੁਸੀਂ ਆਰਡਰ ਪਹੁੰਚਾਤਾ, ਜੇ ਅਗਲੇ ਨੇ ਫਿੱਟ ਕਰਵਾਉਣੇ ਆ ਤੁਸੀਂ ਫਿੱਟ ਵੀ ਕਰਵਾ ਦਿੰਦੇ ਹੋ?
ਹਾਂਜੀ ਸਰ। ਜੀ ਜੀ। ਜੇ ਕਾਰਪੈਂਟਰ ਕਸਟਮਰ ਸਾਡੇ ਵੱਲੋਂ ਚਾਹੁੰਦਾ ਤਾਂ ਕਾਰਪੈਂਟਰ ਵੀ ਅਰੇਂਜ ਹੋ।
ਉਹਦਾ ਅਲੱਗ ਤੋਂ ਰੇਟ ਰਹੂਗਾ?
ਹਾਂਜੀ ਸਰ, ਉਹਦੀ ਜਿਹੜੀ ਕਾਰ।
ਠੀਕ ਹੈ ਜੀ, ਉਹ ਫਿਰ ਪ੍ਰੋਪਰ ਫਿਟਿੰਗ ਕਰਿਆ।
ਹਾਂਜੀ ਸਰ, ਬਿਲਕੁਲ।
ਡਿਲੀਵਰੀ ਦਾ ਕੀ ਰਹੂਗਾ ਜੀ ਚਾਰਜ ਵਗੈਰਾ?
ਆਲ ਓਵਰ ਇੰਡੀਆ ਡਿਲੀਵਰੀ ਕਰਦੇ ਹਾਂ ਜੀ। ਕਸਟਮਰ ਨੂੰ ਸਾਨੂੰ ਸਾਈਜ਼ ਭੇਜਣੇ ਪੈਣੇ ਆ ਜੀ।
ਕਿੰਨੇ ਇੱਕ ਕੋਠੀ ਦਾ ਮੈਕਸਿਮਮ ਮੰਨ ਕੇ ਚਲੋ ਵੀ ਤਿੰਨ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਹੈ ਜੀ, ਅਗਲੇ ਨੇ ਉਹਦਾ ਤੁਹਾਨੂੰ ਡੋਰਸ ਦਾ ਆਰਡਰ ਦੇਣਾ, ਚਾਹੇ ਤਾਂ ਉਹ ਵਿੱਚ ਚੁਗਾਠਾਂ ਦਾ ਹੋਵੇ, ਚਾਹੇ ਇਕੱਲੇ ਡੋਰਸ ਦਾ ਹੋਵੇ, ਸਾਨੂੰ ਅਲੱਗ-ਅਲੱਗ ਦੱਸ ਦਿਓ ਮੈਕਸਿਮਮ ਕਿੰਨੇ ਕੁ ਦਿਨ ਉਹਨਾਂ ਨੂੰ ਚਾਹੀਦੇ ਆ
ਹਾਂਜੀ ਸਰ। ਜੀ ਸਰ। ਸਰ, ਆਰਡਰ ਕਰਨ ਤੋਂ ਬਾਅਦ ਸਾਨੂੰ ਮੈਕਸ ਪੱਚੀ ਤੋਂ ਤੀਹ ਦਿਨ ਚਾਹੀਦੇ ਨੇ ਜੀ।
ਜੀ?
ਅਸੀਂ ਉਹਦੇ ਵਿੱਚ ਜਿਹੜਾ ਕਸਟਮਰ ਦਾ ਰੈਡੀ ਕਰਕੇ ਡੋਰ ਜਿਹੜਾ ਆਰਡਰ ਹੈ ਉਹ ਡਿਸਪੈਚ ਕਰ ਦਾਂਗੇ। ਜਿਹੜਾ ਹਾਂਜੀ ਸਰ, ਜਿਹੜਾ ਆਰਡਰ ਹੈ ਉਹ ਫਾਈਨਲ ਹੁੰਦਾ ਜੀ ਪੱਚੀ ਪਰਸੈਂਟ ਐਡਵਾਂਸ ਪੇਮੈਂਟ ਦੇ ਉੱਤੇ।
ਲਗਭਗ ਇੱਕ ਕੋਠੀ ਦਾ ਕੰਮ ਹੋਵੇ ਜੇ। ਹਾਂਜੀ ਜੀ। ਇੱਧਰ ਕੀ ਬਣਿਆ ਹੋਇਆ ਆਹ ਵਾਲਾ?
ਇਹ ਸਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ H D H M R ਉੱਤੇ ਥ੍ਰੀ ਡੀ ਡਿਜ਼ਾਈਨ ਬਣੇ ਹੋਏ ਆ। ਜਿਹੜਾ ਤੁਸੀਂ ਹੋਟਲਾਂ ਲਈ, ਹਵੇਲੀਆਂ ਲਈ ਕਹਿ ਰਹੇ ਸੀ ਨਾ ਸਰ, ਸਰ ਉਹ ਇਹੀ ਕੁਆਲਿਟੀ 'ਚ ਐਵੇਂ ਡਿਜ਼ਾਈਨਿੰਗ 'ਚ ਡੋਰ ਬਣਦੇ ਨੇ ਜੀ।
ਹਾਂਜੀ, ਤੁਸੀਂ H D H M R ਦੇ ਵਿੱਚ ਵੀ ਕਰਕੇ ਦਿੰਦੇ ਹੋ ਜੀ?
ਹਾਂਜੀ ਹਾਂਜੀ ਸਰ, ਬਿਲਕੁਲ। H D H M R 'ਚ ਵੀ ਡਿਜ਼ਾਈਨ।
ਠੀਕ,
ਇਸ ਤੋਂ ਬਾਅਦ ਕਸਟਮਰ ਇਹ 'ਤੇ ਡੀਕੋ ਕਰਵਾਉਣਾ ਚਾਹੁੰਦਾ, ਘਰੇ ਫਿਟਿੰਗ ਤੋਂ ਬਾਅਦ ਕਰਨਾ ਚਾਹੁੰਦਾ।
ਹਾਂਜੀ ਹਾਂ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਇਹਦੀ ਵੀ।
ਹਾਂਜੀ ਸਰ, ਬਿਲਕੁਲ ਜੀ।
ਇਹ ਐਸੇ ਇਹ ਬਿਨਾਂ ਪਾਲਿਸ਼ ਤੋਂ ਹੈ ਨਾ ਜੀ?
ਹਾਂਜੀ ਸਰ, ਤੁਸੀਂ ਪੁੱਛ ਰਹੇ ਸੀਗੇ ਨਾ ਕਿ ਪਾਲਿਸ਼ ਦੇ ਅੰਦਰ ਕੀ ਹੁੰਦਾ।
ਹਾਂ, ਆਹ ਦਿਖਾ ਦਿਓ ਬਾਈ।
ਤਾਂ ਉਹ ਪਾਲਿਸ਼ ਦੇ ਅੰਦਰ ਜਿਹੜਾ ਐਮਪੀ ਸਾਗਵਾਨ ਹੈ, ਉਹ ਇਹ ਬਿਨਾਂ ਪਾਲਿਸ਼ ਤੋਂ ਹੈ ਸਰ ਇਹ।
ਜੀ। ਮੈਮ, ਕਹਿਣ ਦਾ ਮਤਲਬ ਇੱਥੋਂ ਇਹ ਨਹੀਂ ਹੈਗਾ, ਜਦੋਂ ਤੁਸੀਂ ਸਾਗਵਾਨ ਕਹਿ ਕੇ ਦੇਤਾ, ਮੰਨ ਕੇ ਚਲੋ ਪਾਲਿਸ਼ ਨਹੀਂ ਹੋਈ, ਬਿਨਾਂ ਪਾਲਿਸ਼ ਤੋਂ ਅਗਲੇ ਨੇ ਤੁਹਾਨੂੰ ਡੋਰ ਆਰਡਰ ਕਰਤਾ, ਤੁਸੀਂ ਰੈਡੀ ਕਰਤਾ, ਉਹਨੂੰ ਚੈਲੰਜ ਤਾਂ ਨਹੀਂ ਕਰ ਸਕਦਾ ਕੋਈ ਵੀ ਇਹ ਸਾਗਵਾਨ ਦੇ ਵਿੱਚ ਨਹੀਂ ਬਣਿਆ, ਇਦਾਂ ਤਾਂ ਨਹੀਂ ਕੁਛ ਹੋਊਗਾ?
ਹਾਂਜੀ ਸਰ। ਜੀ। ਨਹੀਂ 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 ਸਰ, ਅਸੀਂ ਹਾਂਜੀ ਹਾਂਜੀ ਬਿਲਕੁਲ, ਹਰ ਤਰ੍ਹਾਂ ਦੀ ਤਸੱਲੀ ਜਿਹੜੀ ਹੈ ਸਰ ਕਸਟਮਰ ਇੱਥੇ ਕਰ ਦੱਸ ਕਰ ਸਕਦਾ ਹੈ।
ਸਾਗਵਾਨ ਕਹਿੰਦਾ ਸਾਗਵਾਨ ਹੀ ਹੋਊਗਾ ਜੀ। ਠੀਕ ਜੀ।
ਰॉ ਵਿੱਚ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬਿਨਾਂ ਪਾਲਿਸ਼ ਤੋਂ As it is condition 'ਚ ਕਸਟਮਰ ਨੂੰ ਮਿਲੇਗਾ।
ਹਾਂ, ਬਿਨਾਂ ਪਾਲਿਸ਼ ਤੋਂ ਆ ਗਏ ਸਾਰੇ, ਇੱਧਰ ਦਿਖਾ ਦਿਓ design. ਜੀ।
ਕੋਈ ਵੀ ਇੱਥੇ ਡਿਜ਼ਾਈਨ ਬਣਵਾ ਲੇ ਕਸਟਮਰ, ਦੇਖ ਲੇ ਆ ਕੇ, ਚੈੱਕ ਕਰਕੇ ਲਿਜਾ ਸਕਦਾ ਕਸਟਮਰ ਸਰ, ਕੋਈ ਇਸ਼ੂ ਨਹੀਂ ਹੈ ਉਸ ਚੀਜ਼ 'ਚ।
ਠੀਕ ਹੈ ਜੀ। ਜੀ।
ਕਿਵੇਂ ਦਾ ਵੀ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਡਿਜ਼ਾਈਨ ਬਣੇ ਹੋਏ, ਚੈੱਕ ਕਰਕੇ ਲਿਜਾ ਸਕਦਾ। ਲੱਕੜ ਆਪਣੀ ਐਮਪੀ ਸਾਗਵਾਨ 'ਚ ਹੈ।
ਮੈਮ, ਇਹ ਜਿਹੜਾ ਆਪਾਂ ਦੱਸਿਆ ਸੀਗਾ ਰੇਟ ਜਾਣ ਬਾਰੇ, ਜਾਣਨ ਬਾਰੇ, ਆਪਣੇ ਭਰਾ ਉਤਸੁਕ ਰਹਿੰਦੇ ਆ ਜਿਹੜੇ ਦੇਖਦੇ ਆ, ਇਹ ਆਪਣਾ ਦੋ ਸੌ ਰੁਪਏ ਤੋਂ ਸਟਾਰਟ ਇਹ ਸਾਗਵਾਨ ਦਾ ਰੇਟ ਦੱਸਿਆ
ਸਰ। ਇਹ ਜਿਹੜਾ ਦੋ ਸੌ ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੈ ਜੀ, ਰੈਡੀ ਟੂ ਯੂਜ਼ ਡੋਰ ਹੈ ਜੀ, ਬੋਰਡ ਦੇ ਦਰਵਾਜ਼ੇ ਹੈ।
ਜੀ, ਬੋਰਡ ਦੇ ਦਰਵਾਜ਼ੇ
ਹਾਂਜੀ ਸਰ, ਜਿਹੜਾ ਐਮਪੀ ਸਾਗਵਾਨ ਹੈ ਅੱਠ ਸੌ ਰੁਪਏ ਸਕੁਅਰ ਫੁੱਟ ਹੈ ਜੀ।
ਅੱਠ ਸੌ ਰੁਪਏ ਸਕੁਅਰ ਫੁੱਟ ਹੈ ਜੀ, ਜਿਹੜਾ ਅਸਲ 'ਚ ਜਿਵੇਂ ਪਿਓਰ ਜੇ ਅਗਲੇ ਨੇ ਸਾਗਵਾਨ ਲੈਣਾ ਹੋਵੇ ਜੀ।
ਹਾਂਜੀ ਸਰ। ਹਾਂਜੀ ਹਾਂਜੀ ਬਿਲਕੁਲ ਸਰ।
ਇਹ ਚਲੋ ਜਿਵੇਂ ਜਾਲੀ ਵਾਲਾ ਪੱਲਾ ਆ ਗਿਆ ਜੀ, ਹੈ ਨਾ?
ਹਾਂਜੀ ਸਰ।
ਇੱਕ ਤਾਂ ਇਹ ਹੋ ਗਿਆ ਕਿ ਜਾਲੀ ਵਾਲਾ ਪੱਲਾ ਲਾਉਣੇ ਆ, ਉਹ ਵੀ ਹੈਗੇ ਆਪਣੇ ਕੋਲ?
ਹਾਂਜੀ ਸਰ, ਇਹ ਬਣਾਏ ਹੋਏ ਸਰ ਅਸੀਂ, ਜਿਹੜੇ ਤੁਸੀਂ ਸੈਂਪਲ ਦੇਖ ਰਹੇ ਹੋ ਇਹ।
ਅੱਛਾ, ਇੱਧਰ ਆ ਗਏ ਜੀ, ਠੀਕ ਹੈ
ਹਾਂਜੀ, ਇਹ ਸਾਗਵਾਨ ਦੀ ਲੱਕੜ 'ਚ ਬਣਿਆ ਹੋਇਆ, ਡਬਲ ਜਾਲੀ ਲੱਗੀ ਹੋਈ ਹੈ ਸਰ ਇਹਦੇ ਵਿੱਚ।
ਜੀ।
ਜਾਲੀ ਦੇ ਉੱਤੇ ਪੇਂਟ ਪਾਲਿਸ਼ ਦੀ ਜ਼ਰੂਰਤ ਨਹੀਂ ਹੈ ਸਰ।
ਅੱਛਾ ਹਾਂ, ਆਹ ਦਿਖਾ ਦਿਓ ਬਾਈ ਨੇੜੇ ਕਰਕੇ। ਆਹ ਦੋ ਤਰ੍ਹਾਂ ਦੀ ਜਾਲੀ, ਇੱਕ ਅੰਦਰਲੇ ਪਾਸੇ ਅਲੱਗ ਤੋਂ।
ਹਾਂਜੀ ਸਰ। ਹਾਂਜੀ ਹਾਂਜੀ, ਡਬਲ ਜਾਲੀ ਲੱਗੀ ਹੁੰਦੀ ਹੈ ਸਰ ਇਹਦੇ ਵਿੱਚ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਤੇ ਹੋਰ ਤੁਸੀਂ ਦੇਖ ਰਹੇ ਹੋ, ਇਹ ਮਰਿੰਡੀ ਦੀ ਵੁੱਡ 'ਚ ਬਣਿਆ ਹੋਇਆ ਸਰ।
ਠੀਕ ਹੈ ਜੀ।
ਕਸਟਮਰ ਮਰਿੰਡੀ, ਪਾਈਨ, ਸਾਗਵਾਨ, ਜਿਹੜੀ ਵੀ ਲੱਕੜ 'ਚ ਬਣਵਾ, ਕੋਈ ਵੀ ਡਿਜ਼ਾਈਨ, ਇਹੀ ਡਿਜ਼ਾਈਨ ਕਸਟਮਰ ਪਾਈਨ 'ਚ ਬਣਵਾਉਣਾ ਚਾਹੁੰਦਾ, ਸਾਗਵਾਨ 'ਚ ਬਣਵਾਉਣਾ ਚਾਹੁੰਦਾ ਤਾਂ ਬਣਵਾ ਸਕਦੇ।
ਜੀ। ਠੀਕ ਹੈ ਜੀ।
ਇਹ ਕਸਟਮਰ ਨੇ ਅੰਦਰ ਮਾਈਕਾ ਵਾਲਾ ਦਰਵਾਜ਼ਾ ਲਗਵਾਇਆ, ਬਾਹਰ ਵੀ ਉਹਨੇ ਮੈਚ ਕਰਦੀ ਹੀ ਸੇਮ ਹੀ ਲਗਵਾਉਣੀ ਹੈ, ਤਾਂ ਇਹ ਤੁਸੀਂ ਦੇਖ ਰਹੇ ਹੋ ਮਾਈਕਾ ਵਾਲਾ ਡੋਰ ਵੀ ਜਾਲੀ ਵਾਲਾ ਬਣਵਾ।
ਠੀਕ ਹੈ ਜੀ। ਅੱਗੇ ਦਿਖਾਈਏ ਮੈਡਮ ਹੋਰ ਵੀ। ਤੇ ਆਹ ਆ ਗਏ ਹੈ ਨਾ ਜੀ ਇੱਧਰ, ਇਹ ਵਿੱਚ ਸਰਮਾਈਕੇ ਵਗੈਰਾ ਵੀ ਲੱਗੇ ਹੋਏ ਨੇ ਨਾ ਜੀ। ਆਹ ਦੇਖੋ ਇੱਧਰ, ਆਹ ਆਹ ਡਿਜ਼ਾਈਨ, ਆਹ ਡਿਜ਼ਾਈਨ
ਹਾਂਜੀ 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 ਸਰ, ਇਹ ਐਕਰੈਲਿਕ ਮਾਈਕਾ ਵਿੱਚ ਹੈ ਸਰ।
ਜੀ।
ਕਸਟਮਰ ਇਹ ਡਿੱਕੋ ਪੇਂਟ ਹੋਇਆ ਹੋਇਆ ਕਿ ਇਹਦੇ H D H M R ਉੱਤੇ।
ਜੀ।
ਇਹ ਟੂ ਡੀ ਡਿਜ਼ਾਈਨ ਜਿਹੜਾ ਬਣਿਆ ਹੋਇਆ, ਦੋਨੋਂ ਸਾਈਡ ਡਿਜ਼ਾਈਨ ਹੈ।
ਆਹ ਵਾਲਾ ਜੀ।
ਇਹ ਸਾਗਵਾਨ ਦੀ ਵੁੱਡ 'ਚ ਬਣਿਆ ਹੋਇਆ ਸਰ।
ਜੀ।
ਮੇਨ ਡੋਰ ਲਈ ਬਣਵਾਉਣਾ ਕਸਟਮਰ ਨੇ, ਲਗਜ਼ਰੀ ਬਹੁਤ ਹੀ ਲੁੱਕ ਦੇਣੀ ਹੈ ਘਰ ਦੇ ਐਂਟਰੀ ਨੂੰ, ਹੈ ਨਾ ਸਰ? ਇਹ ਮਾਈਕਾ ਵਿੱਚ ਬਣਿਆ।
ਆਹ ਪਾਲਿਸ਼ ਵਗੈਰਾ ਓਕੇ ਹੈ ਜੀ, ਪਾਲਿਸ਼ ਵਗੈਰਾ ਜੀ?
ਬਿਲਕੁਲ ਬਿਲਕੁਲ ਸਰ, ਇਹ ਓਕੇ ਕੀਤੇ ਹੋਏ ਨੇ।
ਠੀਕ ਹੈ ਜੀ,
ਇਹ ਮੇਨ ਡੋਰ ਲਈ ਬਣਵਾਉਣਾ ਹੈ ਕਸਟਮਰ ਨੇ।
ਠੀਕ ਹੈ। ਹੋ ਗਈ। ਸਾਰੇ ਤਰ੍ਹਾਂ ਦੇ ਦਰਵਾਜ਼ੇ ਤੁਸੀਂ ਦਿਖਾਏ ਆ, ਜਿਵੇਂ ਹੋ ਗਏ ਜਾਲੀ ਵਾਲੇ ਪੱਲੇ ਹੋ ਗਏ ਹਨਾ, ਸਾਗਵਾਨ ਹੋ ਗਈ, ਮਰਿੰਡੀ ਹੋ ਗਈ, ਜਿਹੜੀ ਵੀ ਲੱਕੜ ਦੇ ਵਿੱਚ ਆਪਾਂ ਤਿਆਰ ਕਰਦੇ ਹਾਂ ਹਨਾ।
ਹਾਂਜੀ ਜੀ ਸਰ।
ਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਸੀਗੇ ਵੀ ਜੇ ਆਪਾਂ ਨੂੰ ਕਿਸੇ ਨੇ ਮੰਨ ਕੇ ਚਲੋ ਨਾਲ ਚੁਗਾਠਾਂ ਦਾ ਆਰਡਰ ਕਰਨਾ ਹੋਵੇ ਹਨਾ ਜੀ, ਉਹ ਵੀ ਸਾਨੂੰ ਜ਼ਰੂਰ ਦੱਸੋ ਜੀ, ਆਪਾਂ ਚੁਗਾਠਾਂ ਕਿੱਦਾਂ ਦੀ ਲੁੱਕ ਦੀਆਂ ਬਣਦੀਆਂ ਆਪਣੇ ਕੋਲੇ, ਬਣੀਆਂ ਹੋਈਆਂ ਹੈਗੀਆਂ ਜੀ?
ਹਾਂਜੀ ਹਾਂਜੀ ਸਰ, ਬਿਲਕੁਲ।
ਉਹ ਦਿਖਾਓ ਜੀ।
ਅਸੀਂ ਸੈਂਪਲ 'ਚ ਹਰੇਕ ਤਰ੍ਹਾਂ ਦਾ ਡੋਰ, ਹਰੇਕ ਤਰ੍ਹਾਂ ਦੀ ਜਿਹੜੀ ਚੁਗਾਠ ਅਸੀਂ ਬਣਾਉਂਦੇ ਹਾਂ, ਉਹ ਸੈਂਪਲ 'ਚ ਲਗਾਈ ਹੋਈ ਹੈ।
ਜੀ।
ਤੁਸੀਂ ਦੇਖ ਰਹੇ ਹੋ ਸਰ, ਐਮਪੀ ਸਾਗਵਾਨ ਵਿੱਚ ਸਾਡੇ ਕੋਲ ਜਿਹੜੀ ਇਹ ਛੇ ਤਿੰਨ ਦਾ ਸਾਈਜ਼ ਹੈ। ਆ ਜਿਹੜੀ ਅਸੀਂ ਚੁਗਾਠ ਲਗਾਈ ਹੋਈ ਹੈ, ਛੇ ਸੌ ਰੁਪਏ ਰਨਿੰਗ ਫੁੱਟ ਦੇ ਹਿਸਾਬ ਨਾਲ ਜਿਹੜੀ ਹੈ ਕਸਟਮਰ ਨੂੰ ਮਿਲੇਗੀ ਜੀ।
ਠੀਕ ਠੀਕ ਹੈ ਯਾਰ, ਰੇਟ ਵਗੈਰਾ ਬਾਈ ਲਾਏ ਹੋਏ ਨੇ, ਮੈਂਸ਼ਨ ਕੀਤੇ ਹੋਏ ਨੇ
ਹਾਂਜੀ, ਛੇ ਸੌ ਰੁਪਏ ਰਨਿੰਗ ਫੁੱਟ 'ਚ। ਇਹ ਜਿਹੜੀ ਆ ਇੰਪੋਰਟਡ ਟੀਕ 'ਚ ਬਣੀ ਹੋਈ ਆ, ਚਾਰ ਸੌ ਰੁਪਏ ਰਨਿੰਗ ਫੁੱਟ 'ਚ ਹੈ ਜੀ। ਇਹ ਗਿਆਰਾਂ ਬਾਏ ਤਿੰਨ ਦੀ ਹੈ ਜੀ, ਇਹ ਹਜ਼ਾਰ ਰੁਪਏ ਰਨਿੰਗ ਫੁੱਟ 'ਚ ਹੈ।
ਜੀ।
ਬਿਨਾਂ ਪਾਲਿਸ਼ ਤੋਂ ਰੇਟ ਹੈ, ਕਸਟਮਰ ਬਿਨਾਂ ਪਾਲਿਸ਼ ਤੋਂ ਲੈ ਸਕਦਾ। ਪਾਲਿਸ਼ ਕਰਵਾਉਣਾ ਤਾਂ ਪਾਲਿਸ਼ ਦੇ ਚਾਰਜੇਸ ਜਿਹੜੇ ਐਕਸਟਰਾ ਹੋਣਗੇ, ਉਹ ਵੀ ਕਰਵਾ।
ਇਹ ਰੇਟ ਜਿਹੜਾ ਲਿਖਿਆ ਹੋਇਆ ਜੀ ਪਾਲਿਸ਼ ਨਾਲ ਹੈ?
ਇਹ ਬਿਨਾਂ ਪਾਲਿਸ਼ ਵਾਲਾ ਰੇਟ ਲਿਖਿਆ ਸਾਰਾ।
ਬਿਨਾਂ ਪਾਲਿਸ਼ ਦਾ, ਠੀਕ
ਤੋਂ ਇਲਾਵਾ ਜੀ ਕਸਟਮਰ ਸਾਡੇ ਕੋਲ ਡਬਲਿਊ ਪੀ ਸੀ ਦੀਆਂ ਚੁਗਾਠਾਂ ਲੈ ਸਕਦਾ। ਬਹੁਤ ਅੱਛੀ ਜਿਹੜੀ ਇਹਨਾਂ ਦੀ ਸਟਰੈਂਥ ਹੈ, ਬਹੁਤ ਅੱਛੀ ਹੈ। ਵੁੱਡ ਪਲਾਸਟਿਕ ਦੇ ਮਿਕਸਚਰ ਨਾਲ ਬਣੀ ਹੋਈ ਹੈ ਸਰ।
ਜੀ।
ਇਹਨਾਂ ਨੂੰ ਸੀਲਣ ਦਾ ਕੋਈ ਅਸਰ ਨਹੀਂ ਹੁੰਦਾ ਜੀ। ਹਰੇਕ ਤਰ੍ਹਾਂ ਦਾ ਜਿਹੜਾ ਤੁਸੀਂ ਸਾਈਜ਼ ਦੇਖ ਰਹੇ ਹੋ, ਉਹਦੇ 'ਚ ਅਵੇਲੇਬਲ ਹੈ।
ਜੀ।
ਤਿੰਨ ਢਾਈ, ਚਾਰ ਢਾਈ ਦੋ ਸੌ ਰੁਪਏ ਰਨਿੰਗ ਫੁੱਟ, ਪੰਜ ਢਾਈ ਦੋ ਸੌ ਚਾਲੀ ਰੁਪਏ ਰਨਿੰਗ ਫੁੱਟ, ਛੇ ਢਾਈ ਸਿੰਗਲ ਪਤਾਮ, ਡਬਲ ਪਤਾਮ ਦੋ ਸੌ ਅੱਸੀ ਰੁਪਏ ਰਨਿੰਗ ਫੁੱਟ, ਦਸ ਢਾਈ 'ਚ ਹਰੇਕ ਤਰ੍ਹਾਂ ਦਾ ਜਿਹੜਾ ਸਾਈਜ਼ ਹੈ ਇਹਦੇ ਵਿੱਚ ਅਵੇਲੇਬਲ ਮਿਲੇਗਾ।
ਜੀ।
ਬਜਟ ਫਰੈਂਡਲੀ ਚੁਗਾਠਾਂ ਨੇ ਜੀ।
ਇਹ ਵੀ ਕਿਸਮ ਦੇ ਆਪਣੇ ਕੋਲ ਦਰਵਾਜ਼ੇ ਆ, ਜਿੰਨ ਜਿਹੜੀ ਜਿਹੜੀ ਆਪਾਂ ਲੱਕੜ ਯੂਜ਼ ਕਰਦੇ ਆ, ਰੇਟ ਵੀ ਤੁ- ਤੁਸੀਂ ਜਿੱਥੇ ਤੱਕ ਹੋ ਸਕਦਾ ਜੀ ਮੈਂਸ਼ਨ ਕੀਤੇ ਹੈ ਜੀ।
ਜੀ, ਬਿਲਕੁਲ।
ਚੁਗਾਠਾਂ ਦੀ ਵੀ ਆਪ- ਆਪਾਂ ਗੱਲਬਾਤ ਕੀਤੀ ਹੈ।
ਜੀ।
ਤੇ ਮੈਡਮ, ਆਪਣਾ ਲੋਕੇਸ਼ਨ ਤੇ ਆਪਣੀ ਜਿਹੜੀ ਫਰਮ ਦਾ ਨਾਮ ਹੈ ਉਹ ਜ਼ਰੂਰ ਦੱਸ ਦਿਓ ਜੀ ਦੁਬਾਰਾ, ਤਾਂ ਕਿ ਆਪਣੇ ਭਰਾ ਇੱਥੇ ਵਿਜ਼ਿਟ ਕਰ ਸਕਣ, ਘਰ ਬਣਵਾਉਂਦੇ ਹੋਏ ਉਹ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਜਾਣ।
ਬਿਲਕੁਲ ਸਰ, ਸਾਡੀ ਜਿਹੜੀ ਲੋਕੇਸ਼ਨ ਹੈ ਜੀ, J B group, Zirakpur, Baltana lights, ਕਾਲਕਾ ਸ਼ਿਮਲਾ ਹਾਈਵੇ, ਐਸ ਏ ਐਸ ਨਗਰ, ਮੋਹਾਲੀ, ਪੰਜਾਬ। ਵਿਜ਼ਿਟ ਕਰਨ ਤੋਂ ਪਹਿਲਾਂ ਕਸਟਮਰ ਲੋਕੇਸ਼ਨ ਮੰਗਵਾ ਸਕਦਾ ਹੈ, ਸਕਰੀਨ ਤੇ ਦਿੱਤੇ ਗਏ ਨੰਬਰਸ ਤੇ ਕਾਲ ਕਰ ਸਕਦਾ ਜੀ।
ਤੇ ਆਪਾਂ ਉੱਪਰ ਨੰਬਰ ਦਿੱਤਾ ਜੀ, ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਦਰਵਾਜ਼ੇ ਦੀ ਲੋੜ ਹੋਵੇ, ਸ਼ੇਅਰ ਕਰਨਾ ਦੋਸਤੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।